ਇੱਕ ਹੋਰ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਹੈ, ਜਿੱਥੇ ਪੰਜਾਬ ਪੁਲਿਸ ਦੇ ਸਾਬਕਾ ਆਈਜੀ ਅਮਰ ਸਿੰਘ ਚਾਹਲ ਦੇ ਵੱਲੋਂ ਖੁਦ ਨੂੰ ਗੋਲੀ ਮਾਰ ਲਈ ਜਾਂਦੀ ਹੈ। ਦੱਸਦੇ ਕਿ ਸਾਬਕਾ ਆਈਜੀ ਵੱਲੋਂ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿੱਥੇ ਉਹ ਛਾਤੀ ਦੇ ਵਿੱਚ ਖੁਦ ਨੂੰ ਹੀ ਗੋਲੀ ਮਾਰ ਲੈਂਦੇ ਨੇ, ਪਰ ਇਸ ਦੌਰਾਨ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦੇ ਨੇ, ਜੋ ਕਿ ਇਸ ਵੇਲੇ ਹਸਪਤਾਲ 'ਚ ਦਾਖਲ ਨੇ। ਦਰਅਸਲ ਪਟਿਆਲਾ ਪੁਲਿਸ ਦੇ ਸਾਬਕਾ ਆਈਜੀ ਦੇ ਦੋਸਤਾਂ ਦੇ ਵੱਲੋਂ ਇਹ ਸੂਚਨਾ ਮਿਲੀ ਸੀ ਕਿ ਅਮਰ ਸਿੰਘ ਚਾਹਲ ਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੂਚਨਾ ਮਿਲਦੇ ਪਟਿਆਲਾ ਪੁਲਿਸ ਦੀ ਟੀਮ ਤੁਰੰਤ ਮੌਕੇ ਤੇ ਪਹੁੰਚਦੀ ਹੈ। ਪੁਲਿਸ ਨੇ ਉਹਨਾਂ ਦੇ ਘਰ ਦੇ ਅੰਦਰ ਉਹਨਾਂ ਨੂੰ ਜ਼ਖਮੀ ਹਾਲਤ 'ਚ ਪਾਇਆ, ਜਿੱਥੇ ਉਹਨਾਂ ਦੇ ਗੋਲੀ ਲੱਗੀ ਹੋਈ ਸੀ। ਇਸ ਤੋਂ ਬਾਅਦ ਪੁਲਿਸ ਨੇ ਤੁਰੰਤ ਉਹਨਾਂ ਨੂੰ ਇੱਕ ਨਿੱਜੀ ਹਸਪਤਾਲ 'ਚ ਭਰਤੀ ਕਰਾਇਆ, ਜਿੱਥੇ ਕਿ ਉਹਨਾਂ ਦਾ ਸੀਟੀ ਸਕੈਨ ਕੀਤਾ ਜਾ ਰਿਹਾ ਹੈ। ਇਸ ਦੌਰਾਨ ਉਹਨਾਂ ਦੇ ਘਰ ਦੇ ਵਿੱਚ ਸੁਸਾਈਡ ਨੋਟ ਵੀ ਇੱਕ ਬਰਾਮਦ ਹੁੰਦਾ ਹੈ। ਦੱਸਦੇ ਕਿ 45 ਪੈਰਾਗ੍ਰਾਫਾਂ ਦੇ ਵਿੱਚ 12 ਪੇਜਾਂ ਤੇ ਲਿਖਿਆ ਹੋਇਆ ਸੁਸਾਈਡ ਨੋਟ ਬਰਾਮਦ ਹੁੰਦਾ ਹੈ। ਇਸ ਸਬੰਧ ਦੇ ਵਿੱਚ ਐਸਪੀ ਸਿਟੀ ਕੁਲਵਿੰਦਰ ਸਿੰਘ ਚੀਮਾ ਨੇ ਮੀਡੀਆ ਦੇ ਨਾਲ ਗੱਲ ਕਰਦੇ ਹੋਏ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਸੁਸਾਈਡ ਨੋਟ ਵੀ ਉਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ। ਦੱਸਦੇ ਕਿ ਸੁਸਾਈਡ ਨੋਟ ਦੇ ਵਿੱਚ ਉਹਨਾਂ ਨੇ ਜੋ ਵੀ ਬਿਆਨ ਕੀਤਾ, ਫਿਲਹਾਲ ਉਹ ਤਾਂ ਪੁਲਿਸ ਦੱਸੇਗੀ, ਪਰ ਇਸ ਤੋਂ ਪਹਿਲਾਂ ਇਹ ਵੀ ਮਾਮਲਾ ਆਇਆ ਸੀ ਕਿ ਸਾਬਕਾ ਆਈਜੀ ਤੇ ਠੱਗੀ ਦਾ ਆਰੋਪ ਲੱਗਾ ਸੀ, ਲੱਖਾਂ ਕਰੋੜਾਂ ਦੀ ਠੱਗੀ ਦਾ ਆਰੋਪ ਲੱਗਾ ਸੀ, ਜਿਸ ਤੋਂ ਬਾਅਦ ਇਹ ਖਦਸ਼ਾ ਜਤਾਇਆ ਜਾ ਰਿਹਾ ਕਿ ਸ਼ਾਇਦ ਉਹਨਾਂ ਵੱਲੋਂ ਇਸੇ ਹੀ ਵਜ੍ਹਾ ਦੇ ਨਾਲ ਇਹ ਸੁਸਾਈਡ ਕੀਤਾ ਗਿਆ। ਫਿਲਹਾਲ ਉਹ ਹਸਪਤਾਲ ਦੇ ਵਿੱਚ ਦਾਖਲ ਨੇ, ਜਿੱਥੇ ਕਿ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ।
ਇੱਕ ਇਨਸੀਡੈਂਟ ਹੋਇਆ ਹੈ, ਕੀ ਮਾਮਲਾ ਹੈ ਸਾਰੇ ਸਾਰਾ, ਕੀ ਕਿੰਨਾ ਵੱਲੋਂ ਜਿਹੜਾ ਕਿ incident ਹੋਇਆ?
ਸਰ, ਇੱਕ ਇਨਫੋਰਮੇਸ਼ਨ ਆਈ ਸੀਗੀ ਰਿਟਾਇਰਡ ਆਈਜੀ ਸ਼੍ਰੀ ਅਮਰ ਸਿੰਘ ਚਾਹਲ ਵੱਲੋਂ, ਉਹਨਾਂ ਦੇ ਦੋਸਤਾਂ ਵੱਲੋਂ, ਕਿ ਉਹ ਕਾਫੀ ਜ਼ਿਆਦਾ ਡਿਪਰੈਸ ਚੱਲ ਰਹੇ ਨੇ ਤੇ ਉਹਨਾਂ ਨੇ ਉਹਨਾਂ ਦੇ ਨਾਲ ਕੋਈ ਚੀਜ਼ ਸ਼ੇਅਰ ਕੀਤੀ ਹੈ ਕਿ ਉਹ ਸੁਸਾਈਡ ਕਰ ਸਕਦੇ ਨੇ। ਨਾਲ ਦੀ ਨਾਲ ਐਸਐਚਓ ਸਾਹਿਬ, ਡੀਐਸਪੀ ਸਾਹਿਬ, ਮੈਂ ਇੱਥੇ ਮੌਕੇ ਤੇ ਪਹੁੰਚੇ। ਉੱਥੇ ਜਾ ਕੇ ਜਿਹੜੇ ਇੰਜਰਡ ਹਾਲਾਤ 'ਚ ਮਿਲੇ, ਇਹਨਾਂ ਨੂੰ ਇੱਕ ਗਨ ਸ਼ਾਟ ਜਿਹੜਾ ਹੈ ਉਹ ਲੱਗਾ ਹੋਇਆ ਸੀਗਾ ਤੇ ਇਹ ਬੋਲ ਰਹੇ ਸੀਗੇ, ਤੇ ਉਦੋਂ ਬਾਅਦ ਫਿਰ ਉੱਥੇ ਇਹਨਾਂ ਨੂੰ ਹਸਪੀਟਲ ਸ਼ਿਫਟ ਕੀਤਾ ਗਿਆ। ਜਿਹੜਾ ਸੁਸਾਈਡ ਨੋਟ ਹੈ ਉਹ ਰਿਕਵਰ ਕੀਤਾ ਗਿਆ। ਐਫਆਈਆਰ ਦੇ ਕੇ ਕਾਰਵਾਈ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇਹਨਾਂ ਦਾ ਜਿਹੜਾ ਕਿ ਇਹਨਾਂ ਦੀ ਜਾਨ ਬਚ ਜੇ ਤਾਂ ਉਹਨਾਂ ਨੂੰ ਇੱਥੇ ਲੈ ਕੇ ਆਏ ਹਾਂ। ਸੀਟੀ ਸਕੈਨਸ ਚੱਲ ਰਹੀਆਂ ਨੇ ਤੇ ਜਿਵੇਂ ਕੋਈ ਰਿਜ਼ਲਟ ਆਏਗਾ ਅੱਗੇ, ਉਹ ਸਾਰਾ ਦੱਸ ਦਿੱਤਾ ਜਾਊਗਾ।
ਸਰ, ਕਾਰਨ ਪਤਾ ਲੱਗਿਆ? ਕਿਉਂਕਿ ਸੁਸਾਈਡ ਨੋਟ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਇਹਨਾਂ ਦੇ ਵੱਲੋਂ ਕੋਈ ਫੈਸਲਾ ਲਿਆ ਗਿਆ।
ਸਰ, ਮੈਂ ਬਿਲਕੁਲ ਠੀਕ ਕਹਿ ਰਹੇ ਤੁਸੀਂ ਜੋ ਗੱਲ ਕੀਤੀ ਹੈ, ਬਟ ਸਾਡਾ ਪਹਿਲਾਂ ਮੁੱਢਲੀ ਇਹ ਹੈ ਕਿ ਸਾਡਾ ਪੁਲਿਸ ਪਰਿਵਾਰ ਹੈ, ਉਹਦੀ ਬਚਾਇਆ ਜਾਵੇ। ਇਸ ਕਰਕੇ ਵਰਦੀ ਡੀਜੀਪੀ ਸਾਹਿਬ, ਵਰਦੀ ਡੀਆਈਜੀ ਸਾਹਿਬ, ਵਰਦੀ ਐਸਐਸਪੀ ਸਾਹਿਬ ਵੱਲੋਂ ਹੈ ਕਿ ਫਟਾਫਟ ਪਰਿਵਾਰ ਨੂੰ ਸਪੋਰਟ ਕਰੋ, ਉਹਨਾਂ ਦਾ ਪੂਰਾ ਧਿਆਨ ਕੀਤਾ ਜਾਵੇ, ਡਾਕਟਰੀ ਸਹੂਲਤ ਜਿਹੜੀ ਸਹੂਲਤ ਉਹ ਦਿੱਤੀ ਜਾਵੇ ਔਰ ਉਹਦਾ ਤਾਂ ਡਿਟੇਲ ਚ ਐਫਆਈਆਰ ਦੇ ਕੇ ਇਨਵੈਸਟੀਗੇਟ ਕਰ ਹੀ ਲਾਂਗੇ ਵੀ ਉਹ ਕੀ ਮੈਟਰ ਹੈ, ਕੀ ਹੈ, ਕਿਉਂ ਇਹਨਾਂ ਨੂੰ ਇੰਨਾ ਸਖਤ ਕਦਮ ਚੁੱਕਣਾ।
ਸਰ, ਡਾਕਟਰਾਂ ਦੀ ਕੀ ਕਹਿਣਾ ਹੁਣ ਕੀ
ਸਰ, ਪਹਿਲਾਂ ਠੀਕ ਸੀਗੇ ਜੀ ਉਹ, ਉਹਨਾਂ ਸੀਟੀ ਸਕੈਨ ਚੱਲ ਰਿਹਾ ਸੀਗਾ ਹੁਣ ਜਾ ਕੇ ਦੇਖਦੇ ਹਾਂ ਸੀਟੀ ਸਕੈਨ 'ਚ ਕੀ ਰਿਪੋਰਟ ਆਈ ਹੈ ਔਰ ਅੱਗੇ ਫਰਦਰ ਪਲਾਨ ਆਫ ਐਕਸ਼ਨ ਕੀ ਹੈ।
ਆਪਰੇਟ ਵੀ ਕੀਤਾ ਜਾ ਸਕਦਾ ਹੈ?
ਬਿਲਕੁਲ ਜੀ, ਆਪਰੇਟ ਹੋਏਗਾ ਜੀ।
ਪਰਿਵਾਰ ਦਾ ਕੀ ਕਹਿਣਾ ਕਿ ਪਹਿਲਾਂ ਵੀ ਕੋਈ ਇਸ ਤਰ੍ਹਾਂ ਸੈਸ਼ਨ ਦਾ ਸੀਗਾ ਜਾਂ ਕੋਈ ਗੱਲਬਾਤ ਹੋਈ ਸੀ?
ਪਰਿਵਾਰ ਹਾਲੇ ਕਾਫੀ ਸਦਮੇ 'ਚ ਹੈ। ਉਹਨਾਂ ਦੀ ਵਾਈਫ ਹੈ, ਉਹਨਾਂ ਦਾ ਬੇਟਾ ਤੇ ਹੋਰ ਹੈ, ਤੇ ਇਸ ਕੰਡੀਸ਼ਨ 'ਚ ਸਾਰੇ ਅਰਦਾਸ ਕਰ ਰਹੇ ਆ ਕਿ ਉਹ ਬਚ ਜਾਣ ਔਰ ਅੱਗੇ ਜਿਹੜੀ ਬਾਕੀ ਸਾਰੀ ਡਿਟੇਲਸ ਉਹ ਬਾਅਦ ਚ ਲਈ ਜਾਣਗੇ।
ਹਾਂਜੀ।